ਭੈਣ, ਤੂੰ ਕਿੰਨੀ ਚੰਗੀ ਆ, ਹੈਂ? ਵੇਖ ਤੂੰ ਕਿੰਨੇ ਸੋਹਣੇ ਮੈਨੂੰ ਟਾਪਸ ਦਿੱਤੇ ਆ।
ਫਿਰ ਕੀ, ਤੁਸੀਂ ਮੇਰੀ ਭੈਣ ਨਹੀਂ ਆ?
ਵੇਖ ਕਿੱਡੇ ਸੋਹਣੇ, ਮੇਰਾ ਟੌਰ ਹੀ ਕੱਢਤਾ ਤੂੰ, ਹੈਂ? ਤੇ ਹੁਣ ਨਾ ਮੈਂ ਤੇਰੇ ਨਾਲ ਤੇਰੇ ਪਿੰਡ ਜਾਣਾ ਵਾ।
ਤੇ ਚਲੋ ਮੇਰੇ ਨਾਲ, ਤੁਸੀਂ ਭਾਜੀ ਨੂੰ ਪੁੱਛ ਲਓ ਤੇ ਮੈਂ ਲੈ ਜਾਂਦੀ ਤੁਹਾਨੂੰ ਨਾਲ ਹੀ।
ਮੈਂ ਕਰਦੀ ਤੇਰੇ ਭਾਜੀ ਨਾਲ ਗੱਲ। ਤੇ ਮੈਂ ਕਹਿਣਾ ਮੈਂ ਜਾਣਾ ਹੀ ਜਾਣਾ ਵਾ।
ਹਾਂ ਹਾਂ, ਪੁੱਛ ਲਓ।
ਠੀਕ ਵਾ ਨਾ?
ਹਾਂ, ਕੋਈ ਨਹੀਂ, ਫਿਰ ਕੀ ਆ। ਫਿਰ ਮੈਂ ਭਾਜੀ ਨੂੰ ਕਹਿਣਾ ਮੈਂ ਰੱਖਣਾ ਜੇ 3-4 ਦਿਨ।
ਆਹੋ, ਮੈਨੂੰ ਲੈ ਕੇ ਜਾਈਂ। ਚੱਲ ਇੱਕ ਰਾਤ ਰਹਿ ਲਾਂਗੇ, ਕੋਈ ਗੱਲ ਨਹੀਂ।
ਇੱਕ ਰਾਤ ਕਿਉਂ?
ਫਿਰ ਤੂੰ ਮੈਨੂੰ ਆਪਣੇ ਸਕੂਲੇ ਖੜੇਂਗੀ ਫਿਰ?
ਹਾਂ ਹਾਂ, ਮੈਂ ਖੜੂੰਗੀ।
ਚੱਲ ਮੈਂ ਵੀ ਮੈਡਮ ਬਣੂੰਗੀ ਉੱਥੇ ਜਾ ਕੇ।
ਹਾਂ ਹਾਂ, ਫਿਰ ਕੀ ਆ।
ਠੀਕ ਵਾ। ਤੇ ਆ ਜਿਹੜੀ ਭਾਬੀ ਆ ਨਾ, ਬਹੁਤੀ ਗੰਦੀ ਆ ਲੈ ਵੀ।
ਕਿਉਂ, ਕੀ ਹੋ ਗਿਆ?
ਏਡੀ ਵੱਤ ਵਾ, ਮੇਰੇ ਕੋਲ ਭਾਂਡੇ ਮੰਜੰਦੀ ਆ। ਮੈਨੂੰ ਕਹਿੰਦੀ ਕੰਮ ਕਰ ਸਾਰਾ, ਆਂਦੀ ਝਾੜੂ ਲਾ ਕੇ ਤੇ ਸਫਾਈਆਂ ਵੀ ਕਰ। ਮੈਂ ਨਹੀਂ ਕੀਤੀਆਂ, ਮੈਂ ਪਰੇ ਹੋ ਗਈ ਫਿਰ। ਮੈਂ ਕਿਹਾ ਮੈਂ ਕਿਉਂ ਕਰਾਂ?
ਕਿਉਂ ਤੁਸੀਂ ਕਹਿਣਾ ਹੀ ਮੈਂ ਨਹੀਂ ਭਾਬੀ ਜੀ ਕਰਨੀ ਆ, ਤੁਸੀਂ ਕਰੋ।
ਆਹੋ, ਵੇਖ ਲੈ, ਤੈਨੂੰ ਨਹੀਂ ਕਹਿੰਦੀ ਕੋਈ ਕੰਮ ਤੇ ਮੈਨੂੰ ਕਹਿੰਦੀ ਆ। ਏਦਾਂ ਕਿਉਂ ਕਰਦੀ ਆ?
ਤੁਸੀਂ ਤੁਸੀਂ ਵਧੀਆ ਤਰੀਕੇ ਨਾਲ ਰਿਹਾ ਕਰੋ, ਫਿਰ ਉਹ ਤੁਹਾਨੂੰ ਸਮਝਦੇ ਆ ਨਾ ਵੀ ਇਹ ਫਿਰ ਐਵੇਂ ਹੀ ਆ।
ਸਹੀ ਗੱਲ ਵਾ। ਵੇਖ ਲਾ, ਜੇ ਕੋਈ ਮਾੜਾ ਹੁੰਦਾ ਵਾ ਨਾ ਤੇ ਉਹਨੂੰ ਮਾੜਾ ਹੀ ਕਹੀ ਜਾਂਦੇ ਆ।
ਤੇ ਲੈ ਤੁਸੀਂ ਕਿਹੜੇ ਪਾਸੋਂ ਮਾੜੇ ਜੇ? ਚੰਗੇ ਆ। ਬਸ ਤੁਸੀਂ ਇਦਾਂ ਨਾ ਕਰਿਆ ਕਰੋ ਵੀ ਹੌਲੀ ਹੌਲੀ ਬੋਲਿਆ ਕਰੋ, ਜੋ ਲੋੜ ਤੋਂ ਵੱਧ ਜੇ ਕੁਛ ਗੱਲ ਕਰਦੇ ਜਵਾਬ ਦਿਆ ਕਰੋ, ਨਹੀਂ ਤੇ ਲੋੜ ਤੋਂ ਵੱਧ ਨਾ ਬੋਲਿਆ ਕਰੋ ਬਸ।
ਸਾਡਾ ਘਰ ਨਹੀਂ ਨਾ ਬਣਿਆ। ਪਤਾ ਕੀ ਆ, ਸਾਡਾ ਘਰ ਨਹੀਂ ਬਣਿਆ ਅਜੇ।
ਹਾਏ ਹਾਏ, ਫਿਰ ਕੀ ਹੋ ਗਿਆ ਦੀਦੀ, ਸਾਰਿਆਂ ਦੇ ਘਰ ਬਣ ਜਾਣੇ ਆ, ਇਹੋ ਜਿਹਾ ਨਹੀਂ ਕੋਈ ਸੋਚੀਦਾ ਹੁੰਦਾ।
ਤਾਂ ਭਾਬੀ ਗੱਲਾਂ ਕਰਦੀ ਰਹਿੰਦੀ ਆ।
ਕਿਉਂ ਭਾਬੀ ਕਿਉਂ ਗੱਲਾਂ ਕਰਦੇ ਆ?
ਮੇਰੇ ਵੱਲ ਵੇਖ ਕੇ ਵੀ ਤੂੜੀਆਂ ਪਾ ਲੈਂਦੀ ਵੀ ਕਿੱਥੋਂ ਆ ਗਈ ਆ।
ਤੁਹਾਨੂੰ ਪਤਾ ਉਹਦਾ ਸੁਭਾਅ ਹੀ ਇਦਾਂ ਦਾ ਵਾ।
ਚੱਲ ਕੋਈ ਨਹੀਂ, ਮੈਂ ਨਹੀਂ ਇੱਥੇ ਰਹਿਣਾ ਹੁਣ, ਮੈਂ ਤੇਰੇ ਨਾਲ ਹੀ ਜਾਣਾ ਵਾ।
ਚਲ ਤੁਸੀਂ ਮੇਰੇ ਨਾਲ ਚਲੋ। ਹਾਂ ਚਲੋ।
ਮੈਂ ਕਰਦੀ ਆ ਤੇਰੇ ਭਾਜੀ ਨਾਲ ਗੱਲ, ਚੰਗਾ?
ਹਾਂ, ਤੁਸੀਂ ਪੁੱਛ ਲਓ ਤੇ ਫਿਰ ਮੈਂ ਤੁਹਾਨੂੰ ਲੈ ਜਾਂਦੀ ਨਾਲੇ।
ਆਹ ਤੁਹਾਡੇ ਪਿੰਡ ਜਾਵਾਂਗੇ ਫਿਰ, ਹਨਾ?
ਹਾਂ ਹਾਂ, ਫਿਰ ਮੈਂ ਤੁਹਾਨੂੰ ਛੱਡ ਆਉਂਗੀ ਆਪੇ ਹੀ ਤੁਹਾਡੇ ਪਿੰਡ।
ਚੱਲ ਠੀਕ ਵਾ, ਰਾਤ ਰਵਾਂਗੇ ਤੇ ਫਿਰ ਜਦੋਂ ਮੁੜ ਕੇ ਮੁੰਡੇ ਨੂੰ ਛੁੱਟੀਆਂ ਹੋਣਗੀਆਂ ਫਿਰ ਮੈਂ ਤੁਹਾਡੇ ਪਿੰਡ ਆਇਆ ਕਰੂੰ।
ਜੋ ਤੁਸੀਂ ਕਹੋਗੇ ਮੈਂ ਬਣਾਵਾਂਗੇ, ਆਪਾਂ ਖਾਵਾਂਗੇ, ਠੀਕ ਆ?
ਚੱਲ ਠੀਕ ਵਾ।
ਹਾਂ ਚਲ ਤੁਸੀਂ ਨਾ ਏਦਾਂ ਕਰੋ, ਪੁੱਛ ਲਓ ਭਾਜੀ ਨੂੰ
ਚੱਲ ਚੱਲ ਮੈਂ ਪੁੱਛ ਲੈਂਦੀ ਆ।
ਤੇ ਫਿਰ ਆਪਾਂ ਤਿਆਰ ਹੁੰਦੇ ਤੇ ਆਪਾਂ ਚੱਲ ਜਾਂਦੇ ਹਾਂ।
ਚੱਲ ਠੀਕ ਆ। ਹਾਏ, ਕਿੰਨਾ ਮਜ਼ਾ ਆਊਗਾ ਜਦੋਂ ਭੈਣ ਦੇ ਪਿੰਡ ਜਾਊਂਗੀ। ਭੈਣ ਤੇ ਮੈਡਮ ਲੱਗੀ ਆ ਤੇ ਇਹਦੇ ਸਕੂਲੇ ਵੀ ਜਾਊਂਗੀ ਮੈਂ, ਤੇ ਫਿਰ ਜਦੋਂ ਬੱਚੇ ਨਿੱਕੇ ਨਿੱਕੇ ਉੱਥੇ ਪੜ੍ਹਦੇ ਹੋਣਗੇ ਤੇ ਮੈਂ ਵੀ ਕੁਰਸੀ ਡਾਹ ਕੇ ਬਹੂੰਗੀ ਉੱਥੇ ਮੈਡਮ ਬਣ ਕੇ। ਚੱਲ ਮੈਂ ਮਨਜਿੰਦਰ ਨੂੰ ਕਹਿੰਦੀ ਆ ਹੁਣ ਭੈਣ ਦੇ ਪਿੰਡ ਚੱਲੀਏ।
ਜੀਵਨ, ਉਹ ਕਿੱਧਰ ਤੁਰੀ ਫਿਰਦੀ ਆ? ਚੱਲੀਏ ਪਿੰਡ ਨੂੰ।
ਪਿੰਡ ਨੂੰ ਨਹੀਂ ਜਾਣਾ।
ਹਾਂ।
ਨਹੀਂ, ਮੈਂ ਨਾ ਭੈਣ ਨੂੰ ਕਿਹਾ ਵਾ, ਮੈਂ ਭੈਣ ਦੇ ਪਿੰਡ ਜਾਣਾ ਹੁਣ, ਤੇ ਚੱਲੋ ਹਾਂ ਚੱਲੀਏ ਭੈਣ ਦੇ ਪਿੰਡ।
ਮੇਰੀ ਗੱਲ ਸੁਣ ਲੈ ਪਹਿਲੋਂ ਨਾ ਆਪਣੇ ਪਿੰਡ ਚੱਲੀਏ, ਜਾ ਕੇ ਹਿਸਾਬ ਕਿਤਾਬ ਵੇਖੀਏ ਕੀ ਮੰਡਿਆ ਉੱਥੇ।
ਹੁਣ ਤਾਂ ਮੋਟਰਸਾਈਕਲ ਮਿਲਿਆ ਵਾ ਤੇ ਫਿਰ ਕਿਹੜਾ ਮੋਟਰਸਾਈਕਲ ਮਿਲਣਾ ਸਾਨੂੰ ਛੇਤੀ। ਤੇ ਅਸੀਂ ਇੱਦਾਂ ਕਰੀਏ, ਭੈਣ ਦੇ ਪਿੰਡ ਚੱਲੀਏ ਤੇ ਰਾਤ ਰਵਾਂਗੇ ਤੇ ਵੇਖ ਲਓ ਹਾਂ ਸਵੇਰੇ ਆ ਜਾਂਗੇ, ਫਿਰ ਆਪਣੇ ਪਿੰਡ ਚੱਲ ਜਾਂਗੇ।
ਉਹ ਮੇਰੀ ਗੱਲ ਸੁਣ ਲੈ ਪਹਿਲੋਂ, ਇੱਥੋਂ ਖਾ ਲਾ ਜਿਹੜੇ ਚੌਲ ਚਾਲ ਖਾਣੇ, ਬੁਰਕੀ ਹੋਰ।
ਮੈਂ ਨੀ ਇੱਥੋਂ ਖਾਣੇ, ਭਾਬੀ ਬੜੇ ਡੇਲੇ ਕੱਢ ਕੱਢ ਵੇਂਦੀ, ਮੈਨੂੰ ਨੀ ਚੰਗੀ ਲੱਗਦੀ ਸੜੀ ਜੀ। ਮੇਰਾ ਨੀ ਦਿਲ ਕਰਦਾ ਇੱਥੇ ਰਹਿਣ ਨੂੰ ਹੁਣ।
ਅਸੀਂ ਕਿਹੜਾ ਇੱਥੋਂ ਕੋਈ ਚੁੱਕ ਕੇ ਲੈ ਚੱਲੇ ਸ਼ਦੈਣੇ।
ਬੜੀ ਭੈੜੀ ਆ, ਮੈਨੂੰ ਆਂਦੀ ਕੰਮ ਕਰ, ਮੈਂ ਨੀ ਕੰਮ ਕੁੰਮ ਕਰਦੀ। ਮੈਂ ਕਿਉਂ ਕਰਾਂ ਕੰਮ? ਆਪਣੇ ਘਰ ਕੰਮ ਹੀ ਕਰਦੇ ਆਏ ਆ ਅਸੀਂ। ਐਵੇਂ ਕੰਮ ਕਰੀ ਜਾਈਏ ਇਹਨਾਂ ਦਾ ਆਪਾਂ।
ਹੂੰ ਹੂੰ। ਤੇਰਾ ਤਾਂ ਇੱਥੋਂ ਭੈਣ ਕੋਲ ਚੱਲ ਜੀਏ।
ਭੈਣ ਕੋਲ ਜਾਣਾ, ਭੈਣ ਆਂਦੀ ਮੈਂ ਚੱਲੀ ਆ ਤੇ ਅਸੀਂ ਵੀ ਚੱਲੀਏ। ਅਸੀਂ ਨੀ ਰਹਿਣਾ ਇੱਥੇ, ਅਸੀਂ ਇਹਨਾਂ ਦੇ ਕੰਮ ਕਰਨ ਆਏ ਆ।
ਉਹ ਘਰ ਮੁੰਡਾ ਵੀ ਉਡੀਕਦਾ ਹੋਣਾ ਵਾ।
ਕੋਈ ਨੀ, ਉਹਨੂੰ ਫੋਨ ਕਰ ਦਿੰਨੇ ਉਹਦੀ ਚਾਚੀ ਨੂੰ, ਆਪੇ ਰੋਟੀ ਪਕਾ ਕੇ ਖਵਾਲ ਦੂਗੀ ਉਹਨੂੰ।
ਐਵੇਂ ਨਾ ਕਮਲੀਆਂ ਗੱਲਾਂ ਕਰੀ ਜਾ, ਕੋਈ ਰੋਟੀ ਖਵਾਲ ਦਿੰਦਾ ਇਹਨਾਂ ਚ?
ਕਿਉਂ ਨਹੀਂ ਖਵਾਲਦਾ ਹੁੰਦਾ?
ਹੈਂ?
ਐਵੇਂ ਰੌਲਾ ਪਾਈ ਜਾਂਦੇ ਜੇ। ਹਾਂ, ਚਲੋ ਚੱਲੀਏ।
ਉਹ ਮੇਰਾ ਨਹੀਂ ਉਹ ਜੀ ਕਰਨਾ ਜਾਣ ਨੂੰ।
ਉਹ ਤੁਸੀਂ ਵੀ ਸੰਨੀ ਨੂੰ ਮਿਲ ਲਿਓ।
ਹੈਂ?
ਸੰਨੀ ਨੂੰ ਮਿਲ ਲਿਓ ਤੁਸੀਂ ਵੀ।
ਚੱਲੀਏ ਫਿਰ?
ਆਹੋ, ਭੈਣ ਕਹਿੰਦੀ ਮੈਂ ਤਿਆਰ ਹੋਣ ਲੱਗੀ ਆ ਤੇ ਚੱਲੀਏ, ਤੇ ਮੈਂ ਕਿਹਾ ਮੈਂ ਵੀ ਸੂਟ ਪਾਇਆ ਤੇ ਮਨਜਿੰਦਰ ਨੇ ਵੀ ਪਾਇਆ ਵਾ।
ਅੱਛਾ। ਓਏ ਆਹੋ, ਮੈਂ ਤੇ ਤੈਨੂੰ ਪਤਾ ਵੀ ਵਿਆਹ ਵਾਸਤੇ ਸਮਾਨ ਇਕੱਠਾ ਕੀਤਾ ਸੀ। ਮੈਂ ਕਿਹਾ ਚੱਲ ਜਾਊਂਗਾ ਤੇ ਵਿਆਹ ਫਿਰ ਚੰਗੀ ਤਰ੍ਹਾਂ ਵੇਖ ਕੇ ਆਊਂਗਾ।
ਉਹ ਸਵੈਟਰ ਮੈਂ ਰੱਖ ਲਿਆ ਤੁਹਾਡਾ ਵਿਆਹ ਵਾਲਾ।
ਰੱਖ ਲਿਆ ਵਾ?
ਹੂੰ।
ਚੱਲ ਆ ਮੈਂ ਪਾ ਲਈਏ ਗੁਰਜਿੰਦਰ ਦੀ।
ਇਹ ਹੁਣ ਅਸੀਂ ਕਿਹੜੀ ਦੇਣੀ ਆ?
ਨਾ ਨਾ, ਇਹ ਤਾਂ ਨਾ ਨਹੀਂ ਲਿਆ ਕਿਤੇ।
ਲੈ ਜਾਣੀ ਆਪਾਂ ਏਦਾਂ ਹੀ। ਆਹ, ਅਸੀਂ ਨੀ ਇਹਨਾਂ ਨੂੰ ਮਿਲ ਮੁਲ ਕੇ ਜਾਣਾ, ਚੁੱਪ ਕਰਕੇ ਚੱਲ ਜੀਏ।
ਆਹੋ, ਤੈਨੂੰ ਚੀਜ਼ ਮਿਲਣੀ ਮੁੜ ਕੇ। ਉਹੋ ਤੇ ਗੱਲ ਵਾ।
ਹੂੰ।
ਵੇਖ ਕਿੱਡੀ ਸੋਹਣੀ ਹੱਥ ਲੱਗੀ ਮਾਂ ਹੈ।
ਹਾਂ, ਸੋਹਣੀ ਆ।
ਜੇ ਉਹਨਾਂ ਨੂੰ ਮਿਲਣਾ ਪਏ ਨਾ, ਉਹਨੇ ਲਵਾ ਲੈਣੀ ਆ।
ਹਾਂ, ਉਹਨੇ ਕਹਿਣਾ ਲਾ ਦੇ ਭਾਈਆ, ਲਾਈ ਨਾ।
ਆਹੋ, ਨਾ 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 ਨਾ।
ਭਾਬੀ ਨਾ ਰਸੋਈ 'ਚ ਕੰਮ ਕਰਨ ਡਈ ਆ।
ਹੈਂ?
ਤੇ ਏਦਾਂ ਕਰੀਏ, ਚੁੱਪ ਕਰਕੇ ਤੇ ਨਿਕਲ ਜੀਏ ਇੱਥੋਂ। ਜੇ ਇਹਨੂੰ ਮਿਲ ਕੇ ਗਏ ਨੇ, ਇਹਨੇ ਫੇਰ ਮੈਨੂੰ ਕਹਿਣਾ ਆਹ ਕੰਮ ਕਰਦੇ ਹਾਂ, ਆਹ ਕੰਮ ਕਰਦੇ ਹਾਂ, ਮੈਂ ਕਿਉਂ ਕੰਮ ਕਰਾਂ?
ਇਸ ਤਰ੍ਹਾਂ ਕਰੀਏ, ਜੇ ਜਾਣਾ ਵਾ ਨਾ ਤੇ ਮੋਟਰਸਾਈਕਲ ਬਾਹਰ ਸਟਾਰਟ ਕਰੀਏ ਜਾ ਕੇ, ਇਹ ਵੇਖ ਨਾ ਲਏ।
ਹੂੰ। ਰੇੜ ਕੇ ਲੈ ਜਿਓ।
ਆਹੋ, ਉਹ ਨਾ ਮੇਰੀ ਕੋਟੀ ਲਵਾ ਲੈ ਜੈਕਟ ਜੀ ਇੱਥੇ ਹੀ।
ਮੈਂ ਨਹੀਂ, ਮੈਂ ਭੈਣ ਨੂੰ ਕਹਿੰਨੀ ਆ ਵੀ ਚੱਲ ਤੂੰ ਸਕੂਟਰੀ ਤੇ ਗਾੜੀ ਗਾੜੀ ਤੇ ਆਪਾਂ ਤੇਰੇ ਮਗਰ ਮਗਰ ਆ ਗਏ।
ਹੈਂ? ਬਸ ਬਸ, ਕਹਿ ਦੇ।
ਠੀਕ ਵਾ ਨਾ?
ਆਹੋ।
ਮੈਂ ਕਹਿ ਦਿੰਨੀ ਆ।
ਆਹੋ, ਚੱਲੀਏ ਫਿਰ?
ਆਹੋ, ਚਲੋ ਚਲੋ।
ਚੱਲ ਫਿਰ ਆ ਜਾ, ਮਿੰਟ ਮਾਰ ਲਾ, ਦਾਲ ਦੂਲ ਪਾ ਲਾ।
ਚਲੋ। ਭੈਣ, ਮੈਂ ਪੁੱਛ ਲਿਆ ਮਨਜਿੰਦਰ ਨੂੰ।
ਹਾਂਜੀ ਦੀਦੀ। ਪੁੱਛ ਲਿਆ ਭਾਜੀ ਨੂੰ?
ਆਹੋ, ਤੇ ਉਹ ਵੀ ਤਿਆਰ ਹੋ ਗਏ ਆ।
ਭਾਜੀ ਵੀ ਨਾਲ ਚੱਲ ਜਾਣਗੇ ਸਾਡੇ?
ਹਾਂ, ਆਂਦੇ ਆਪਾਂ ਜਾਂਦੇ ਆ, ਤੂੰ ਏਦਾਂ ਕਹਿ ਦਲਜੀਤ ਨੂੰ ਕਿ ਤੂੰ ਸਕੂਟਰੀ ਲੈ ਕੇ ਪਹਿਲਾਂ ਚੱਲ ਜਾ।
ਤੇ ਚਲੋ ਮੈਂ ਪਹਿਲਾਂ ਤੁਰ ਪੈਂਦੀ, ਫਿਰ ਤੁਸੀਂ ਆ ਜਾਓ।
ਤੇ ਮੈਂ ਨਹੀਂ ਮਿਲ ਕੇ ਜਾਣਾ ਸੜੀ ਜੀ ਨੂੰ। ਤੇ ਆਪਾਂ ਰੇੜ ਕੇ ਮੋਟਰਸਾਈਕਲ ਲੈ ਜਾਣਾ ਵਾ ਤੇ ਬਾਹਰ ਜਾ ਕੇ ਸਟਾਰਟ ਕਰ ਲਾਂਗੇ।
ਨਹੀਂ, ਤੁਸੀਂ ਮਿਲ ਲਓ, ਕੋਈ ਗੱਲ ਨਹੀਂ। ਨਹੀਂ, ਉਹਨਾਂ ਨੇ ਕਹਿਣਾ ਐਵੇਂ ਏਦਾਂ ਚੋਰੀ ਚੋਰੀ ਨਿਕਲ ਗਏ ਆ।
ਮੈਂ ਨਹੀਂ ਮਿਲਣਾ, ਇਹ ਬੜੀ ਭੈੜੀ ਆ।
ਤੁਸੀਂ ਸਤਿ ਸ਼੍ਰੀ ਅਕਾਲ ਬੁਲਾ ਦਿਓ ਮਾੜੀ ਜੀ, ਕੋਈ ਗੱਲ ਨਹੀਂ।
ਅੱਖਾਂ ਕੱਢਦੀ ਰਹਿੰਦੀ, ਮੈਂ ਨਹੀਂ
ਨਹੀਂ ਕੱਢਦੇ, ਤੂੰ ਕਹਿ ਚੰਗਾ ਭਾਬੀ ਅਸੀਂ ਚੱਲੇ ਆ।
ਮੈਂ ਨਹੀਂ ਕਹਿਣਾ, ਤੂੰ ਕਹਿ ਦੇ, ਤੂੰ ਕਹਿ ਕੇ ਤੇ ਜਾ ਚੱਲ ਜਾ ਬਾਹਰ। ਤੇ ਆਪਾਂ ਵੀ ਹੌਲੀ ਹੌਲੀ ਆ ਜਾਣੇ, ਮਨਜਿੰਦਰ ਬਾਹਰ ਚੱਲ ਗਿਆ ਵਾ।
ਚਲ ਮੈਂ ਕਹਿ ਦਿੰਦੀ। ਚਲੋ ਠੀਕ ਚਲੋ ਠੀਕ ਆ, ਫਿਰ ਮੈਂ ਮਿਲ ਕੇ ਤੇ ਫਿਰ ਮੈਂ ਦੱਸ ਦਿੰਦੀ ਵੀ ਮੈਂ ਚੱਲੀ ਆ।
ਆਹੋ ਆਹੋ, ਤੁਹਾਡੇ ਪਿੰਡ ਜਾਂਦੇ ਆ ਹੁਣ।
ਠੀਕ ਆ।
ਤੂੰ ਸਨੀ ਨੂੰ ਫੋਨ ਕਰਕੇ ਦੱਸਤਾ ਵਾ?
ਹਾਂ ਹਾਂ, ਮੈਂ ਦੱਸਤਾ ਵਾ।
ਚੱਲ ਭੈਣ ਦੇ ਪਿੰਡ ਜਾ ਕੇ ਮੌਜਾਂ ਕਰਦੇ ਆ ਹੁਣ।
ਆ ਜਾ, ਬਹਿ ਗਾ।
ਕਹਿ ਜਾਂਦੀ ਆ।
ਆ ਜਾ ਆ ਜਾ।
ਹੈ ਨਹੀਂ ਵੇਖਿਆ ਕਿਸੇ ਨੇ।
ਹੈਂ?
ਹੈ ਨਹੀਂ ਵੇਖਿਆ।
ਚੱਲ ਨਹੀਂ ਕਹਿਣਾ ਹੁਣ ਕਦੇ ਵੇਖ ਨੂੰ।
ਚੱਲ ਚੱਲ, ਤੂੰ ਸਟਾਰਟ ਕਰ, ਆਪਾਂ ਚੱਲੀਏ। ਭੈਣ ਚਲ ਗਈ ਆ।
ਚਲ ਗਈ ਆ?
ਆਹੋ, ਉਹ ਮਿਲ ਗਈ ਆ ਭਾਬੀ ਨੂੰ।
ਉਹਨੂੰ ਕਹ ਜਾ ਕੇ ਚਾਹ ਚੂਹ ਬਣਾ।
ਤੇ ਬਣਾਉਂਗੀ।
ਪਕੌੜੇ ਯਾਰ ਕੱਢੂਗੀ ਕਿ ਨਹੀਂ?
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਸਮੋਸੇ ਮੰਗਾ ਲੈ, ਪਕੌੜੇ ਮੈਂ ਮੰਗਾ ਲਾਂਗੀ।
ਹਾਂ ਹਾਂ, ਚੱਲ ਠੀਕ ਆ, ਚੱਲੀਏ। ਦੇਖਣਾ ਪਈ ਮਗਰੋਂ।
ਨਹੀਂ ਦੇਖਦੀ।
ਚੱਲਾਂ।
ਹੂੰ। ਹਾਏ ਭੈਣ, ਤੇਰੇ ਕੋਠੇ ਤੇ ਅਮਰੂਦ ਲੱਗੇ ਹੈ?
ਹਾਂਜੀ ਹਾਂਜੀ ਦੀਦੀ।
ਕਿੰਨੇ ਸਵਾਦ ਵਾ।
ਤੇ ਖਾਓ, ਜਿੰਨੇ ਮਰਜ਼ੀ ਖਾਓ ਤੁਸੀਂ।
ਹਾਏ ਕਿੱਡੇ ਮਿੱਠੇ ਆ। ਆਲੇ ਨਾਲੇ ਅੰਬ ਵੀ ਹੈਗੇ ਤੇ ਨਾਲੇ ਅਮਰੂਦ ਵੀ ਹੈਗੇ ਆ। ਇਹ ਤੇਰੇ ਕੋਠੇ ਤੇ ਕਿੱਦਾਂ ਹੋ ਗਏ ਏਡੇ ਏਡੇ ਉੱਚੇ?
ਹਾਂਜੀ ਹਾਂਜੀ। ਇਹ ਪਿੱਛੇ ਲਾਏ ਦੀਦੀ ਤੇ ਉੱਪਰ ਨੂੰ ਇੱਧਰ ਨੂੰ ਆ ਗਏ।
ਐਡੇ ਵੱਡੇ ਬੂਟੇ ਹੋ ਗਏ ਤੇਰੇ।
ਹਾਂਜੀ ਹਾਂਜੀ, ਤੁਸੀਂ ਆਏ ਨਹੀਂ, ਆਏ ਕਿੰਨੇ ਚਿਰਾਂ ਬਾਅਦ ਜੀ।
ਤੇ ਜਦੋਂ ਆਹੋ, ਮੈਂ ਆਈ ਨਹੀਂ ਹਨਾ ਤੇਰੇ ਕੋਲ।
ਮੈਂ ਵੀ ਸੜੀ ਜੀ ਭਾਬੀ ਕੋਲ ਚਲ ਜਾਂਦੀ ਰਹੀ ਆ।
ਕੋਈ ਨੀ ਕੋਈ ਨੀ, ਜਦੋਂ ਜੀ ਕਰਦਾ ਤੁਸੀਂ ਆਇਆ ਕਰੋ।
ਉੱਥੇ ਅਮਰੂਦ ਵੀ ਹੈ ਨਹੀਂ, ਉੱਥੇ ਕੋਈ ਵੀ ਫਰੂਟ ਹੈ ਨਹੀਂ ਆ। ਇੱਥੇ ਕਿੰਨਾ ਮਜ਼ਾ ਆਉਂਦਾ, ਇੱਥੇ ਮੰਜੀ ਡਾਹ ਕੇ ਬਵਾਂਗੇ, ਨਾਲੇ ਅਮਰੂਦ ਖਾਵਾਂਗੇ ਹਨਾ।
ਹਾਂ ਹਾਂ, ਹਾਂਜੀ ਹਾਂਜੀ।
ਫਿਰ ਮੈਂ ਤੇਰੇ ਕੋਲ ਆਉਂਗੀ ਗਰਮੀਆਂ ਦੇ ਵਿੱਚ, ਫਿਰ ਇੱਥੇ ਅੰਬ ਲੱਗ ਜਾਣੇ।
ਤੁਹਾਨੂੰ ਤਾਂ ਮੈਂ ਕਿਹਾ ਰੋ ਦੋ ਚਾਰ ਦਿਨ ਤੇ ਤੁਸੀਂ ਮੰਨਦੇ ਨਹੀਂ।
ਉਹ ਨਹੀਂ, ਮੁੰਡਾ ਘਰ ਵਾ ਨਾ, ਉਹ ਸਕੂਲੇ ਜਾਂਦਾ ਹੁੰਦਾ, ਮੈਂ ਛੁੱਟੀ ਨਹੀਂ ਕਰਨੀ ਤਾਂ ਕਰਕੇ।
ਉਹਨੂੰ ਵੀ ਨਾਲੇ ਲੈ ਆਂਦੇ। ਠੀਕ ਆ ਠੀਕ ਆ।
ਵੇਖ ਕਿੱਡੇ ਸਵਾਦ ਵਾ ਹਨਾ।
ਜਦੋਂ ਜੀ ਕਰਦਾ ਆ ਜਾਇਆ ਕਰੋ।
ਭੈਣ ਤੇਰੇ ਪਿੰਡ ਆਉਣ ਦਾ ਬਹੁਤਾ ਮਜ਼ਾ ਆਇਆ।
ਚੱਲ ਵਧੀਆ, ਤੁਹਾਨੂੰ ਮਜ਼ਾ ਆਇਆ ਤੇ ਸਗੋਂ।
ਪਹਿਲਾਂ ਤਾਂ ਸਮੋਸੇ ਖਵਾ ਲਏ ਕਿੱਡੇ ਸਵਾਦ ਹੈ ਨਾ, ਚਾਹ ਪੀਤੀ ਤੇਰੇ ਘਰ ਕਿੱਡੀ ਸਵਾਦ। ਹੁਣ ਵੇਖ ਕਿੰਨਾ ਫਰੂਟ ਲੱਗਾ ਵਾ।
ਹਾਂਜੀ ਹਾਂਜੀ।
ਤੇਰੇ ਘਰ ਤੇ ਕੋਈ ਕੁਛ ਕਹਿੰਦਾ ਵੀ ਨਹੀਂ ਆ।
ਤੁਸੀਂ ਤੋੜ ਕੇ ਲੈ ਜਾਓ ਜਾਣ ਲੱਗੇ ਜਿੰਨੇ ਮਰਜ਼ੀ।
ਮੈਂ ਝੋਲਾ ਭਰ ਕੇ ਖਾਣਾ ਵਾ।
ਲੈ ਜਾਓ ਲੈ ਜਾਓ, ਫਿਰ ਕੀ ਆਪਣੇ ਹੀ ਤੁਹਾਡੇ।
ਉਹਦੇ ਨੂੰ ਬੜੇ ਪਸੰਦ ਵਾ, ਉਹਦੇ ਨੇ ਸਾਰੇ ਖਾ ਲੈਣੇ ਆ।
ਠੀਕ ਆ, ਲੈ ਜਾਓ ਉਹਦੇ ਵਾਸਤੇ। ਠੀਕ ਆ, ਚਲ ਆ ਜਾਓ। ਗੁਸ਼ਨ ਨੂੰ ਨੀ ਮਿਲਣਾ ਤੁਸੀਂ?
ਮਿਲ ਲੂੰਗੀ। ਮਨਜਿੰਦਰ ਉਰੇ ਆਓ, ਆ ਵੇਖੋ ਭੈਣ ਦੇ ਕੋਠੇ ਤੇ ਅਮਰੂਦ ਲੱਗੇ।
ਹੈਂ ਲੈ ਬਈ ਆ ਵੇ ਓਏ, ਕਿੰਨੇ ਸਵਾਦ, ਕੋਈ ਖਾਦਾ ਵੀ ਨਹੀਂ
ਆਹੋ, ਉਹ ਵੇ ਉੱਪਰ ਕਿੰਨੇ ਕਿੰਨੇ ਮੋਟੇ
ਆਓ ਭਾਜੀ ਤੁਸੀਂ ਵੀ
ਹੈਂ?
ਅਮਰੂਦ।
ਤੋੜ ਕੇ ਲੈ ਜਾਂਦੇ, ਥੱਲੇ ਕੱਟ ਲੈਂਦੇ ਜਾ ਕੇ।
ਤੂੰ ਮੇਰੇ ਝੋਲੇ ਵਿੱਚ ਪਾ ਦੇ।
ਮੈਂ ਪਾ ਦਿੰਦੀ ਪਾ ਦਿੰਦੀ।
ਇਸ ਤਰ੍ਹਾਂ ਹੀ ਖਾ ਲੈਣੇ ਕੁੜੀਏ।
ਆਹੋ, ਉੱਤੋਂ ਉੱਤੋਂ ਲਾ ਲਓ, ਆਪਣੇ ਪਿੰਡ ਖੜਾਂਗੇ ਝੋਲੇ 'ਚ ਪਾ ਕੇ।
ਉਹ ਵੇਖ ਸਵਾਦ ਕਿੱਡੇ ਹੀ ਆ। ਹੂੰ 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 ਹੂੰ
ਹੈਂ ਸੱਚੀ ਕਿੰਨੇ ਸੋਹਣੇ ਅਮਰੂਦ ਭੈਣ ਦੇ ਘਰ ਤੇ। ਮੈਂ ਨੀ ਹੁਣ ਪੇਕੇ ਜਾਇਆ ਕਰਨਾ, ਭਾਬੀ ਬੜੀ ਉਂਤਰੀ ਸਾਡੀ, ਮੈਂ ਇੱਥੇ ਆਇਆ ਕਰਨਾ ਆਪਣੀ ਭੈਣ ਦੇ ਕੋਲ।
ਉੱਥੇ ਜਾ ਕੇ ਭੁੱਖੇ ਮਰਨਾ ਵਾ। ਆ ਵੇ ਕਿੰਨਾ ਫਰੂਟ ਵਾ ਇੱਥੇ।
ਚੱਲ ਏਦਾਂ ਨਾ ਕਿਆ ਕਰੋ, ਭਾਬੀ ਨੇ ਨਹੀਂ ਤੇ ਜਾਂਦਿਆਂ ਨੂੰ ਚਾਹ ਪਾਣੀ ਵੀ ਨੀ ਪੁੱਛਿਆ ਕਰਨਾ।
ਆਪਾਂ ਜਾਣਾ ਨੀ, ਆਪਾਂ ਆਇਆ ਭੈਣ ਦੇ ਘਰ ਕਰਨਾ ਹੁਣ।
ਮੈਨੂੰ ਪਤਾ ਲੱਗ ਗਿਆ ਨਾ,
ਆਪਾਂ ਭਾਬੀ ਕੋ ਕੀ ਲੈਣ ਜਾਣਾ ਵਾ, ਨਾਲੇ ਸਾਡੇ ਕੋਲ ਕੰਮ ਕਰਾਉਂਦੀ ਆ।
ਤੁਸੀਂ ਤੇ ਆਉਂਦੇ ਹੀ ਨਹੀਂ ਆ ਤੇ।
ਹਾਏ ਬੜੇ ਸਵਾਦ ਵਾ, ਬੜੇ ਮਿੱਠੇ। ਉਹਦੇ ਨੇ ਬੜਾ ਖੁਸ਼ ਹੋਣਾ ਵੇਖ ਕੇ।
ਹਾਂ ਕੋਈ ਨੀ, ਮੈਂ ਹੁਣੇ ਤੋੜ ਕੇ ਪਾ ਦਿੰਨੀ ਆ।
ਹੁਣ ਨਾ ਸਿੱਧਾ ਇੱਥੇ ਆਇਆ ਕਰਨਾ ਆਪਾਂ।
ਆਹੋ ਇੱਥੇ ਆਇਆ ਕਰਾਂਗੇ ਹਨਾ।
ਹੂੰ
ਆਹੋ
ਚਲ ਆਜੋ ਚੱਲੀਏ ਥੱਲੇ।
ਉੱਥੇ ਤੇ ਭੁੱਖੇ ਮਰ ਚੱਲੇ ਸੀ।
ਚਲ ਜਾਂਦੇ ਥੱਲੇ ਕਰਨਾ ਜਾ ਕੇ, ਇੱਥੇ ਅਮਰੂਦ ਖਾਂਦੇ ਆ।
ਤੇ ਇੱਥੇ ਬਹਿ ਜਾਂਦੇ, ਮੰਜੀ ਡਾਹ ਲੈਂਦੇ ਆ।
ਨਾਲੇ ਵੇਖਿਆ ਕਿੰਨਾ ਸੋਹਣਾ ਵਾ ਤੇਰੇ ਆਲੇ ਦੁਆਲੇ ਘਰ ਕਿੰਨਾ ਸੋਹਣਾ।
ਚਲ ਮੈਂ ਵੇਖਦੀ ਗੁਸ਼ਨ ਆਏ ਕਿ ਨਹੀਂ ਆਏ, ਮੈਂ ਸੱਦ ਲਿਆਵਾਂ।
ਆਹ ਜਾ ਤੂੰ ਸੱਦ ਲਿਆ। ਮੇਰੀ ਗੱਲ ਸੁਣੋ, ਝੋਲਾ ਭਰ ਲਈਏ ਅਮਰੂਦਾਂ ਦਾ ਹਨਾ, ਬੜੇ ਸਵਾਦ ਵਾ।
ਹਾਂ ਹਾਂ,
ਫਿਰ ਨਾ ਏਦਾਂ ਕਰਿਆ ਕਰਾਂਗੇ, ਛੇਤੀ ਆ ਜਾਇਆ ਕਰਾਂਗੇ ਇੱਥੇ। ਨਾਲੇ ਮੇਰੀ ਭੈਣ ਵਾ ਨਾ, ਮੇਰੇ ਨਾਲ ਪਿਆਰ ਬੜਾ ਕਰਦੀ ਆ।
ਉਹ ਤੇ ਗੱਲ ਵਾ, ਜਦੋਂ ਮੁੱਕਿਆ ਕਰਨਗੇ ਨਾ ਤੇ ਫੇਰ ਇੱਥੇ ਆ ਜਾਇਆ ਕਰਾਂਗੇ, ਠੀਕ ਨੀ?
ਫੇਰ ਆ ਜਾ ਕਰਾਂਗੇ। ਆਹੋ
ਨਾਲੇ ਸਾਡੇ ਰੋਟੀ ਰੋਟੀ ਦਾ ਖਰਚਾ ਬਚ ਜਾਊਗਾ।
ਆਹੋ ਸਹੀ ਗੱਲ ਵਾ।
ਹੈਂ ਤੂੰ ਵੀ ਕਿੱਥੇ ਆਟਾ ਗੁੰਨਦੀ ਰਹਿੰਦੀ ਆ।
ਤੇ ਚੱਲ ਮਿਲ ਪਿਆ ਕਿ ਤੈਨੂੰ ਪ੍ਰਾਹੁਣਾ?
ਚੱਲ ਉਹ ਮਿਲ ਪੈਂਦੇ ਪ੍ਰਾਹੁਣੇ ਨੂੰ ਵੀ, ਚਲੋ ਅਮਰੂਦ ਤੇ ਖਾਈਏ ਰੱਜ ਕੇ।
ਹਾਂ ਖਾ ਲਓ ਖਾ ਲਓ। ਚੱਲ ਹੁਣ ਝੋਲੇ ਚ ਪਾ ਲੈਨੇ ਆ। ਆ ਜਾ ਹੁਣ ਮਿਲ ਲਈਏ ਉਹਨੂੰ, ਫਿਰ ਆਖਣਾ ਮਿਲਿਆ ਨਹੀਂ ਆ।
ਹਾਂਜੀ। ਹੂੰ ਹੂੰ।
ਭੈਣ ਪ੍ਰਾਹੁਣਾ ਤੇ ਆਇਆ ਨੀ ਤੇਰਾ ਅਜੇ ਤੱਕ।
ਬਸ ਆ ਚੱਲੇ, ਮੈਂ ਵੇਖ ਕੇ ਹੀ ਕੰਮ ਕਰਨ ਡੇ ਸੀ।
ਲੈ ਕਿੰਨੀ ਜ਼ਮੀਨ ਜਾਇਦਾਦ ਵਾ ਤੁਹਾਡੀ, ਤੇ ਕੰਮ ਆਪੇ ਕਰਦੇ ਰਹਿੰਦੇ।
ਸਤਿ ਸ੍ਰੀ ਅਕਾਲ ਭੈਣ।
ਤੁਹਾਨੂੰ ਪਤਾ ਅੱਜ ਕੱਲ੍ਹ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਉਹ ਸਤਿ ਸ੍ਰੀ ਅਕਾਲ, ਸਤਿ
ਵਧੀਆ ਵਧੀਆ, ਤਾਂ ਆਪਣਾ ਸੁਣਾ।
ਕੀ ਹਾਲ ਜੀ?
ਸ੍ਰੀ ਅਕਾਲ। ਵਾਹ ਵਧੀਆ ਵਧੀਆ, ਆ ਜਾ ਬਹਿ ਜਾ।
ਉਰੇ ਆ ਪੰਥ, ਪੰਥ ਇੱਧਰ ਆ।
ਹੋਰ ਸੁਣਾਓ, ਠੀਕ ਠਾਕ ਜੀ?
ਪੰਥ।
ਹਾਂ ਵਧੀਆ ਵਧੀਆ, ਕਿਰਪਾ।
ਦਲਜੀਤ ਆ ਤਾਂ ਤੇਰੇ ਵਰਗਾ ਹੀ ਹੈ ਸਾਰਾ
ਹਾਂਜੀ
ਆ ਹੋ ਗਿਆ
ਹਨਾ,
ਹਾਂਜੀ ਹਾਂਜੀ।
ਓਏ,
ਨਿੱਕਾ ਜਿਹਾ ਹੁੰਦਾ ਝੱਟ ਕਿੱਡਾ ਹਰਾ ਹੋ ਗਿਆ ਈ, ਵੇਖ ਲਾ।
ਵੇਖ ਲੈ ਕਿੱਡਾ ਸੋਹਣਾ ਹੀ ਆ। ਇਹ ਵੀ ਆਪਣੇ ਪਿਓ ਦੇ ਮਗਰ ਮਗਰ ਹੀ ਫਿਰਦਾ ਰਹਿੰਦਾ ਲੱਗਦਾ।
ਹਾਂਜੀ ਹਾਂਜੀ, ਸਾਰਾ ਦਿਨ ਉਹਨੂੰ ਮੇਰੀ ਪਰਵਾਹ ਹੀ ਨਹੀਂ ਹੁੰਦੀ ਮਾਸਾ ਵੀ।
ਸਹੀ ਗੱਲ ਵਾ।
ਮੈਨੂੰ ਤਾਂ ਹੁਣੇ ਸੁਨੇਹਾ ਮਿਲਿਆ ਸੀਗਾ ਵੀ ਪ੍ਰਾਹੁਣੇ ਆਏ ਆ ਘਰੇ, ਖਾਦ ਪਾਈ ਜਾਣੇ ਸਵੇਰ ਦੇ ਇਦਾਂ ਹੀ।
ਅੱਛਾ ਐਨੀ ਜ਼ਮੀਨ ਵਾ ਤੇਰੀ ਪ੍ਰਾਹੁਣਿਆ, ਤੇ ਤੂੰ ਆਪੇ ਕੋ ਖਾਦਾ ਪਾਉਣਾ, ਬੰਦਿਆਂ ਕੋ ਪਾਇਆ ਕਰ ਹਾਂ।
ਉਹ ਆਪੇ ਪਾਉਣ ਦਾ ਸਵਾਦ ਵੱਖਰਾ ਵਾ।
ਵੱਖਰਾ ਸਵਾਦ ਵਾ ਸਵਾਹ।
ਆਹ ਥੋੜੀ ਆ ਕਿ ਬੰਦਿਆਂ ਦਾ ਕੰਮ ਕਰਾ ਲਓ ਵੜ ਤੇ ਖਲੋ ਗਏ, ਉਹ ਮਜ਼ਾ ਨਹੀਂ ਆਉਂਦਾ।
ਕਿਉਂ ਨਹੀਂ ਆਉਂਦਾ?
ਉਹ ਨਹੀਂ, ਉਹ ਸਰਦਾਰੀਆਂ ਕੋਈ ਚੱਕਰ ਨਹੀਂ, ਨਹਾ ਧੋ ਲਿਆ ਹੁਣੇ ਸਰਦਾਰ ਬਣ ਜਾਣਾ ਵਾ।
ਸਰਦਾਰ ਬਣ ਕੇ ਰਿਹਾ ਕਰ। ਆਹੋ, ਤੂੰ ਤੇ ਰੁਲਿਆ ਹੀ ਰਹਿਣਾ, ਰੁਲਿਆ ਹੀ ਰਹਿਣਾ ਸਾਰਾ ਦਿਨ ਕੰਮ ਕਰ ਕਰਕੇ।
ਹੈਂ ਜੀਵਨ, ਅਸੀਂ ਤੇ ਗੋਹਾ ਗੂਹਾ ਵੀ ਚੁੱਕ ਲੈਨੇ ਆ ਡੰਗਰਾਂ ਦਾ।
ਚੱਲ ਆਪਾਂ ਤਾਂ ਚੁੱਕਣਾ ਹੀ ਆ।
ਉਹ ਸੰਧੂ ਸਾਹਿਬ ਕੰਮ ਕਰਨ ਚ ਕੀ ਭਾਰ ਵਾ।
ਹੂੰ ਹੂੰ।
ਆਪਣਾ ਕੰਮ ਕਰਦੇ ਚੰਗਾ ਰਹਿੰਦਾ ਬੰਦਾ ਦੀਦੀ।
ਹੈ ਤੇ ਗੱਲ ਠੀਕ ਵਾ। ਚੱਲ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਕਰੀ ਜਾਓ।
ਹੋਰ ਦਲਜੀਤ ਕਿੱਦਾਂ ਖਵਾ ਲਿਆ ਰੋਟੀ ਪਾਣੀ?
ਹਾਂਜੀ ਹਾਂਜੀ।
ਪੱਕੀ ਗੱਲ ਵਾ? ਉਹ ਸੰਧੂ ਸਾਹਿਬ
ਹਾਂ ਹਾਂ।
ਨਹੀਂ ਜੀ ਨਹੀਂ ਖਾਧਾ।
ਖਾਦਾ ਸਭ ਕੁਛ ਖਾ ਲਿਆ ਮੇਰੀ ਭੈਣ ਨੇ।
ਤੇ ਲਿਆਂਦਾ ਨਹੀਂ ਨਿੱਕਿਆਂ ਨੂੰ ਨਾਲ?
ਸਮੋਸੇ ਖਾਦੇ।
ਉਹ ਫਿਰ ਸਕੂਲ ਵੀ ਜਾਣਾ ਹੁੰਦਾ ਨਾ,
ਅੱਛਾ
ਦੀਦੀ ਹੁਣੀ ਤੇ ਵੀਰ ਜੀ ਹੁਣਾਂ ਕੋਲ ਗਏ ਸੀ, ਮੈਂ
ਤਾਂ ਕਰਕੇ।
ਅੱਛਾ ਅੱਛਾ
ਨੀ ਉਦਣ ਗਈ। ਤੇ ਉੱਥੇ ਹੀ ਤੇ ਮੈਂ ਫਿਰ ਉੱਥੋਂ ਹੀ ਨਾਲ ਲੈ ਆਈ ਇਹਨਾਂ ਨੂੰ।
ਅਸੀਂ ਗਾੜੀਆਂ ਆਏ ਆ ਸਿੱਧੇ ਉੱਥੋਂ ਕਾ। ਆਹੋ।
ਅੱਛਾ।
ਇਹ ਤੇ ਆਉਂਦੇ, ਦੀਦੀ ਕਹਿੰਦੇ ਸੀ ਤੇ ਮੈਂ ਕਿਹਾ ਚਲੋ ਮੇਰੇ ਨਾਲ, ਤੁਸੀਂ ਤੇ ਆਉਂਦੇ ਹੀ ਨਹੀਂ ਕਿਤੇ।
ਦਲਜੀਤ ਫਿਰ ਜਿੱਦ ਜੀ ਕਰਨ ਲੱਗ ਪਈ ਵੀ ਸਾਡੇ ਨਾਲ ਚੱਲੋ।
ਅੱਛਾ।
ਹਾਂ, ਮੈਂ ਚਲੋ ਦਾਲ ਚੌਲ ਉੱਥੇ ਸਾਡੇ ਕਰਮਾਂ 'ਚ ਹੈਗੇ ਆ, ਖਾ ਕੇ ਤੇ ਫੇਰ ਹੀ ਚੱਲਦੇ ਆ।
ਹੂੰ।
ਤੇ ਉਹ ਮੁੰਡੇ ਦੀ ਰੋਟੀ ਦਾ ਉਹ ਚਾਚੀ ਉਹਦੀ ਨੂੰ ਕਹਿ ਦਿੱਤਾ ਵਾ।
ਤਾਂ ਫਿਰ ਅੱਜ ਰੁਕੋਗੇ?
ਉਹ ਰੁਕੇ ਹੀ ਆ ਹੁਣ ਕਿ ਰੁਕ ਹੀ ਜਾਣਾ
ਹਾਂ ਹਾਂ, ਰਹਿ ਵੀ ਲੈਣੇ।
ਅੱਜ ਰਾਤ ਰਵਾਂਗੇ ਆਪਾਂ, ਸਵੇਰੇ ਜਾਵਾਂਗੇ।
ਵਾ। ਆਹੋ।
ਚਲੋ ਕੋਈ ਨਾ, ਫਿਰ ਤੁਹਾਡੀ ਮੈਂ ਕਰਦਾ ਫਿਰ ਖਾਤਰਦਾਰੀ ਦਾ ਇੰਤਜ਼ਾਮ।
ਉਹ ਨਹੀਂ ਨਹੀਂ ਭਰਾ, ਖਾਤਰਦਾਰੀ ਕਾਹਦੀ ਕਰਨੀ ਆ, ਅਸੀਂ ਤੇ ਗੁੜ ਵਾਲੇ ਚੌਲ ਤੇ ਮਾਵਾਂ ਦੀ ਦਾਲ ਤੇ ਇਹੋ ਹੀ ਸਾਦਾ ਸਾਦਾ ਫੁਲਕਾ ਖਾਈਦਾ।
ਓ ਸੰਧੂ ਸਾਹਿਬ ਤੁਹਾਡੀਆਂ ਗੱਲਾਂ ਰਹੀਆਂ ਉਹੋ ਦੀਆਂ ਉਹੋ ਹੀ। ਉਹ ਨਹੀਂ, ਅੱਜ ਸਾਦਾ ਨਹੀਂ, ਅੱਜ ਕੋ ਖਾਸ ਕਰਦੇ ਆ।
ਹੈਂ।
ਮੈਂ ਨਹਾ ਧੋ ਲਵਾਂ ਤੇ ਫਿਰ ਆਪਾਂ ਬਹਿ ਕੇ ਗੱਪਾਂ ਛਾਪਾਂ ਮਾਰਦੇ ਆ।
ਬਾਕੀ ਆਪਣੀ ਦੀਦੀ ਨੂੰ ਪੁੱਛ ਲਾ ਕੀ ਖਾਣਾ ਇਹਨੇ।
ਦੱਸੋ ਭੈਣ ਜੀ ਤੁਸੀਂ ਵੀ।
ਉਹ ਕੁਛ ਨਹੀਂ ਖਾਣਾ, ਜੋ ਮੇਰੀ ਭੈਣ ਖਵਾਲ ਦੂੰਗੀ।
ਕੋਈ ਨੀ ਦੀਦੀ ਦੀ ਮੈਂ ਆਪੇ ਸੇਵਾ ਕਰ ਲੈਣੀ ਆ, ਤੁਸੀਂ ਭਾਜੀ ਦੀ ਵੇਖ।
ਹਾਂ,
ਚੱਲ ਤੂੰ ਫਿਰ ਘਰ ਦਾ ਆਪਣਾ ਵੇਖ ਲੈ ਜੋ ਕੋ ਬਣਾਉਣਾ ਵਾ, ਤੇ ਬਾਹਰੋਂ ਮੈਂ ਆਪੇ ਲੈ ਆਉਣਾ ਵਾ।
ਹਾਂਜੀ ਹਾਂਜੀ। ਠੀਕ ਆ ਠੀਕ ਆ।
ਠੀਕ ਆ।
ਇਹਨੂੰ ਨਾ ਉਹ ਵੀ ਬੜੇ ਸਵਾਦੀ ਉਹੜੇ ਪਿੰਕ ਜੇ ਨਹੀਂ ਹੁੰਦੇ, ਕੀ ਉਹਨੂੰ ਕਹਿੰਦੇ ਆ, ਚਮਚਮ।
ਚਮਚਮ।
ਉਹ ਅੱਛਾ,
ਕੋਈ ਨੀ, ਉਹ ਲੈ ਆਉਂਦੇ, ਤੁਸੀਂ ਪਹਿਲਾਂ ਦੱਸ
ਆਹੋ, ਉਹ ਢਿੱਡ
ਉਹ ਚਲੋ,
ਦਿੰਦੇ ਮੈਨੂੰ
ਪਾਟੇ ਵਾਲੇ ਜੇ।
ਆਹੋ, ਮੈਨੂੰ ਉਹ
ਤੇ ਮੈਂ ਫੜ ਕੇ ਲੈ ਆਉਂਦੀ ਰਾਹ 'ਚ।
ਉਹ ਠੀਕ ਆ ਠੀਕ ਆ,
ਬੜੇ ਸਵਾਦ ਲੱਗਦੇ ਆ।
ਆਹੋ।
ਕੋਈ ਨਾ ਮੈਂ ਫੜ ਹੀ ਲਿਆਉਣਾ ਡੱਬਾ ਉਹਦਾ ਵੀ।
ਜਦੋਂ ਮੈਂ ਵਿਆਹ ਜਾਂਦੀ ਹੁੰਦੀ ਆ ਨਾ, ਫਿਰ ਮੈਂ ਉਹ ਖਾਂਦੀ ਹੁੰਦੀ ਪਿੰਕ ਰੰਗ ਦੇ।
ਉਹ ਕੋਈ ਨਾ ਭੈਣ ਜੀ, ਉਹ ਖਵਾਲ ਦਿੰਨੇ ਆ, ਉਹ ਕਿਹੜੀ ਸਗਾਤ ਵਾ, ਕੋਈ ਗੱਲ ਨਹੀਂ ਆ।
ਹੈਂ,
ਸੰਧੂ ਸਾਹਿਬ,
ਚਲੋ ਤੁਸੀਂ ਏਦਾਂ ਕਰੋ,
ਮਿਲ ਜਾਂਦੇ ਇੱਥੋਂ ਲਾਗੋਂ ਸ਼ਾਗੋਂ?
ਉਹ ਸੰਧੂ ਸਾਹਿਬ ਤੁਸੀਂ ਟੈਨਸ਼ਨ ਕਿਉਂ ਲੈਂਦੇ ਜੇ?
ਠੀਕ ਹੈ ਠੀਕ ਹੈ ਠੀਕ ਹੈ।
ਚਲ ਤੁਸੀਂ ਏਦਾਂ ਕਰੋ, ਨਹਾ ਧੋ ਕੇ ਤੇ ਸਮਾਨ ਲੈ ਆਓ ਫਿਰ।
ਬਸ ਭੈਣ ਸਾਡੇ ਨੇ ਆਰਡਰ ਕੀਤਾ ਤਾਂ ਆਪਾਂ ਲਿਆਵਾਂਗੇ ਨਾ। ਹਾਂ
ਹਾਂ ਹਾਂ।
ਦਲਜੀਤ, ਤੇਰਾ ਪ੍ਰਾਹੁਣਾ ਤੇ ਬਹੁਤਾ ਹੀ ਚੰਗਾ ਵਾ।
ਹਾਂਜੀ। ਆਹੋ ਤੇ ਲੈ
ਹੈਂ, ਹੁਣ ਨੀ ਮੈਂ ਆਪਣੇ ਪੇਕੇ ਜਾਇਆ ਕਰਨਾ, ਮੈਂ ਇੱਥੇ ਆਇਆ ਕਰਨਾ ਆਪਣੀ ਭੈਣ ਕੋਲ।
ਤੇ ਆਇਆ ਕਰੋ, ਤੁਹਾਨੂੰ
ਮਿੱਠੇ ਚੌਲ,
ਜੀ,
ਕਦੋਂ
ਮੇਰੀ ਗੱਲ ਸੁਣ ਲੈ
ਸਦਕੇ
ਡੱਕਿਆ ਵਾ।
ਜੀਵਨ, ਮੈਂ ਕਹਿਣ ਡਿਆ
ਤੁਹਾਡੇ ਵਾਸਤੇ ਸਦਾ ਦਰਵਾਜ਼ੇ ਖੁੱਲੇ ਆ।
ਠੀਕ ਆ।
ਮਿੱਠੇ ਚੌਲ ਕਹਿ ਜ਼ਰੂਰ ਬਣਾ ਲਈ, ਐਵੇਂ ਖਿਚੜੀ ਨਾ ਬਣਾ ਕੇ ਬਹਿ ਜਾਣ।
ਹਾਂਜੀ ਹਾਂਜੀ, ਨਹੀਂ ਨਹੀਂ।
ਦਲਜੀਤ ਜੋ ਜੋ ਕਹਿੰਦੇ ਸਭ ਕੁਝ ਬਹਾਨਾ ਚਾਹੀਦਾ।
ਤੇ ਏਦਾਂ ਕਰੋ, ਭਾਜੀ ਨੂੰ ਬਾਹਰ ਘੁਮਾ ਘਮੂ ਲਿਆਓ।
ਮੈਂ ਬਸ ਆ ਨਹਾ ਧੋ ਲਵਾਂ ਤੇ ਫੇਰ ਆਪਾਂ ਕੋਈ ਨਾ ਇਕੱਠੇ ਹੀ ਚੱਲ ਪੈਨੇ ਆ, ਹਨਾ?
ਹਾਂ ਹਾਂ। ਉਹ ਲਿਆ ਕੇ ਦੇਣੇ ਪਿੰਕੂ।
ਉਹ ਪੱਕਾ ਆਉਣਗੇ, ਕੋਈ ਚੱਕਰ ਨਹੀਂ ਆ।
ਆਹੋ। ਹੂੰ ਹੂੰ।
ਤੇਰੇ ਪਿੰਡ ਆਉਣ ਦਾ ਤੇ ਭੈਣ ਬਹੁਤਾ ਹੀ ਮਜ਼ਾ ਆਇਆ ਸੱਚੀ।
ਤੇ ਲੈ ਤੁਸੀਂ ਤੇ ਆਉਂਦੇ ਹੀ ਨਹੀਂ, ਆਇਆ ਕਰੋ ਨਾ ਫਿਰ।
ਕਿੰਨੇ ਸਿਆਣੇ ਆ, ਕਹਿੰਦੇ ਜੋ ਮਰਜ਼ੀ ਖਾਓ।
ਭਾਜੀ ਮੈਂ ਨਹਾ ਲਾਂ ਫਿਰ, ਆ ਜਾਓ ਫਿਰ ਤੁਸੀਂ ਵੀ, ਮਿੰਟ ਦੋ ਲਾਉਣੇ ਆ ਮੈਂ, ਤੇ ਫਿਰ ਆਪਾਂ ਚੱਲਦੇ ਆਂ ਬਾਹਰ ਨੂੰ।
ਹਾਂ ਹਾਂ। ਚੱਲ ਚੱਲ, ਉਹ ਦੁਕਾਨ ਤੇ ਜ਼ਰੂਰ ਖੜੀ ਮੈਨੂੰ।
ਉਹ ਭਾਜੀ ਚਲੋ, ਜਿੱਥੇ ਕਹੋਗੇ ਉੱਥੇ ਚੱਲਾਂਗੇ।
ਆਹੋ। ਹਾਂ ਹਾਂ।
ਜੇ ਦਲਜੀਤ ਕੋਈ ਹੋਰ ਹੋਊ ਕੰਮ ਤੇ ਫੋਨ
ਸੱਚੀ ਤੇਰਾ
ਹਾਂ ਨਹੀਂ, ਮੈਂ ਫੋਨ ਕਰ ਦੂੰ, ਕੋਈ ਗੱਲ ਨਹੀਂ।
ਕਰਦੀ ਮੈਨੂੰ, ਠੀਕ ਆ?
ਦਲਜੀਤ, ਤੇਰਾ ਪ੍ਰਾਹੁਣਾ ਸੱਚੀ ਬੜਾ ਚੰਗਾ ਵਾ।
ਤੁਸੀਂ ਭੈਣ ਜੀ ਕਦੀ ਮਿਲੇ ਨਹੀਂ ਦੀਦੀ, ਕਦੀ ਮਿਲਦੇ ਤੇ ਆਪੇ ਤੁਹਾਨੂੰ ਪਤਾ ਲੱਗਦਾ।
ਮੈਂ ਤੇ ਆਉਂਦੀ ਨਹੀਂ ਸੀ, ਮੈਂ ਕਿਹਾ ਪਤਾ ਨਹੀਂ ਕਿੱਦਾਂ ਦਾ ਸੁਭਾਅ ਹੋਣਾ ਵਾ।
ਨਹੀਂ ਨਹੀਂ, ਸੁਭਾਅ ਤੇ ਬੜਾ ਵਧੀਆ ਵਾ।
ਆਹੋ, ਨਹੀਂ ਬੜੇ ਚੰਗੇ ਆ ਤੇ ਹੈ।
ਮੇਰੀ ਗੱਲ ਸੁਣ ਦੀਦੀ, ਹੁਣ ਨਾ ਤੂੰ ਸਿਆਣੀ ਬਣ ਕੇ ਰਿਹਾ ਕਰ ਚੰਗਾ, ਸਿਆਣੀਆਂ ਸਿਆਣੀਆਂ ਗੱਲਾਂ ਕਰਿਆ ਕਰ।
ਹਾਏ, ਮੈਂ ਸਿਆਣੀ ਆ।
ਸਿਆਣੀ, ਮੈਨੂੰ ਪਤਾ ਸਿਆਣੀ ਆ। ਹੁਣ ਵੇਖੋ ਤੁਹਾਡਾ ਮੁੰਡਾ ਵੀ ਜਵਾਨ ਹੋਣ ਡਿਆ ਵਾ, ਕੱਲ ਨੂੰ ਆਪਾਂ ਇਦਾਂ ਦੀਆਂ ਗੱਲਾਂ ਕਰਾਂਗੇ, ਅਗਲੇ ਦਾ ਰਿਸ਼ਤਾ ਵੀ ਹੋਣਾ, ਫਿਰ ਲੋਕੀ ਤੁਹਾਨੂੰ ਪਤਾ 100 ਗੱਲਾਂ ਕਰਦੇ ਆ। ਨਾਲੇ ਹੁਣ ਆਪਣੇ ਘਰ ਬਾਰੇ ਸੋਚੋ ਕੁਛ, ਘਰ ਬਣਾਉਣਾ ਵੀ ਆ, ਮੁੰਡਾ ਵੀ ਸਿਆਣਾ ਹੋਣ ਡਿਆ ਵਾ।
ਆਹੋ ਦਲਜੀਤ, ਗੱਲਾਂ ਤੇ ਤੂੰ ਸੱਚੀਆਂ ਕਰਨ ਡਈ ਆ। ਮੈਂ ਨਾ ਇਦਾਂ ਹੀ ਰਹੀ ਹਨਾ, ਜਦੋਂ ਫਿਰ ਮੰਮੀ ਹੁਣਾਂ ਨੇ ਵਿਆਹ ਕਰਤਾ, ਫਿਰ ਮੈਂ ਇਦਾਂ ਹੀ ਨਾ ਉੱਥੇ ਵੀ ਸਾਰਾ, ਉੱਥੇ ਵੀ ਮੈਨੂੰ ਉਹੋ ਜਿਹਾ ਘਰ ਲੱਭਤਾ ਤੇ ਉੱਥੇ ਵੀ ਇਦਾਂ ਹੀ ਰਹਿ ਪਏ ਤੇ ਫਿਰ ਭਾਬੀ ਹੀ ਆਹ ਤੇ ਭਾਬੀ ਵੀ ਉਦਾਂ ਦੀ।
ਹਾਂ। ਨਹੀਂ ਨਹੀਂ, ਹੁਣ ਥੋੜਾ ਨਾ ਆਪਣੇ ਆਪ ਨੂੰ ਸੁਧਾਰੋ। ਭਾਬੀ ਵੀ ਇਸੇ ਕਰਕੇ ਮਜ਼ਾਕ ਉਡਾ ਦਿੰਦੀ ਹੈ ਵੀ ਇਹ ਕਮਲੀ ਹੈ।
ਚੱਲ ਕੋਈ ਗੱਲ ਨਹੀਂ, ਮੈਂ ਤੇਰੀਆਂ ਗੱਲਾਂ
ਤੇ ਹੁਣ ਜਦੋਂ ਅਗਲੀ ਵਾਰੀ ਜਾਣਾ ਨਾ ਭਾਬੀ ਕੋ, ਤੇ ਐਂ ਸਿਆਣੇ ਬਣ ਕੇ ਜਾਣਾ ਕਿ ਭਾਬੀ ਦੀਆਂ ਵੀ ਅੱਖਾਂ ਖੁੱਲ ਜਾਣ।
ਕੋਈ ਗੱਲ ਨਹੀਂ ਦਲਜੀਤ, ਭੈਣਾਂ ਹੋਣ ਤੇ ਤੇਰੇ ਵਰਗੀਆਂ ਹੋਣ ਜਿਹੜੀ ਇੰਨਾ ਸੋਚਦੀ ਆ।
ਤੇ ਬਾਕੀ ਜੇ ਕਿਸੇ ਚੀਜ਼ ਦੀ ਲੋੜ ਹੋਊ ਤਾਂ ਮੈਨੂੰ ਫੋਨ ਕਰ ਦਿਆ ਕਰਿਓ।
ਕੋਈ ਗੱਲ ਨਹੀਂ,
ਤੇ ਹੁਣ ਤੁਸੀਂ ਘਰ ਬਣਾਉਣਾ ਸ਼ੁਰੂ ਕਰੋ ਆਪਣਾ।
ਮੈਂ ਕਮਲੀ ਜ਼ਰੂਰ ਵਾਂ ਦਲਜੀਤ, ਪਰ ਮੈਂ ਪੈਸੇ ਜੋੜੇ ਆ।
ਮੈਨੂੰ ਪਤਾ ਵਾ ਤੁਸੀਂ ਸਿਆਣੇ, ਮੈਨੂੰ ਪਤਾ ਆ।
ਹਾਂ, ਹੁਣ ਅਸੀਂ ਸੋਹਣਾ ਘਰ ਬਣਾ ਲੈਣਾ ਵਾ।
ਹਾਂ।
ਫਿਰ ਘਰ ਬਣਾ ਕੇ ਨਾ ਫਿਰ ਤੈਨੂੰ ਸੱਦਾਂਗੇ, ਫਿਰ ਤੂੰ ਆਈ।
ਹਾਂ ਹਾਂ, ਵੇਖਿਓ ਫਿਰ ਭਾਬੀ ਕਿੱਦਾਂ ਆਉਂਦੀ ਤੁਹਾਡੇ ਕੋਲ, ਦੌੜੀ ਦੌੜੀ ਆਇਆ ਕਰਨੀ।
ਤੇ ਸਾਡਾ ਮੁੰਡਾ ਵੀ ਬੜਾ ਪੜ੍ਹਦਾ ਵਾ।
ਨਹੀਂ ਵਧੀਆ ਪੜੂਗਾ ਤੇ ਆਪੇ ਕਿਤੇ ਨੌਕਰੀ ਮਿਲ ਜਾਣੀ ਉਹਨੂੰ ਵਧੀਆ।
ਹਾਂ, ਉਹਨੇ ਵੇਖੀ ਵੱਡਾ ਅਫਸਰ ਬਣਨਾ ਤੇ ਸਾਰਿਆਂ ਨੇ ਫਿਰ ਸਾਡੇ ਕੋਲ ਆਇਆ ਕਰਨਾ ਵਾ।
ਨਹੀਂ ਨਹੀਂ, ਵਧੀਆ ਆ। ਨਹੀਂ, ਆਪੇ ਆਇਆ ਕਰਨਾ ਜਦੋਂ ਤੁਹਾਡਾ ਘਰ ਬਣ ਗਿਆ।
ਹਾਂ।
ਤੁਸੀਂ ਥੋੜੇ ਸਿਆਣੇ ਬਣ ਕੇ ਰਿਹਾ ਕਰੋ ਚੰਗਾ।
ਹੂੰ।
ਐਵੇਂ ਜਿੱਥੇ ਜੇ ਕਿਸੇ ਨੇ ਚੀਜ਼ ਰੱਖੀ ਹੈ ਨਹੀਂ ਵੀ ਖਾ ਹੀ ਲੈਣੀ, ਨਹੀਂ, ਅਗਲੇ ਨੂੰ ਕਹਿ ਤਾ ਵੀ ਅਸੀਂ ਨਹੀਂ ਖਾਣੀ, ਸਾਡੇ ਘਰ ਅਸੀਂ ਖਾ ਕੇ ਆਏ ਹਾਂ।
ਹੂੰ। ਕੋਈ ਨਹੀਂ, ਮੈਂ ਇਦਾਂ ਹੀ ਕਰਿਆ ਕਰੂੰ ਹੁਣ।
ਹਾਂ, ਕਿਉਂਕਿ ਸਿਆਣੇ ਬਣੋਗੇ ਫਿਰ ਵਧੀਆ ਨਾ, ਫਿਰ ਸਾਰੇ ਕਹਿਣਗੇ ਵੀ ਵਧੀਆ ਆ।
ਠੀਕ ਵਾ। ਹੁਣ ਤੂੰ ਮੇਰੀ ਭੈਣ ਵਾ ਤੇ ਮੈਨੂੰ ਚੰਗੀਆਂ ਚੰਗੀਆਂ ਗੱਲਾਂ ਦੱਸਣ ਡਈ ਆ।
ਹਾਂ।
ਜਿਹੜੀ ਭਾਬੀ ਉਹ ਚੰਗੀਆਂ ਗੱਲਾਂ ਨਹੀਂ ਦੱਸਦੀ।
ਉਹ ਇਸੇ ਕਰਕੇ ਗੁੱਸਾ ਕਰ ਲੈਂਦੇ ਆ ਵੀ ਇਹ ਇਦਾਂ ਕਰਦੇ ਇਦਾਂ ਕਰਦੇ ਆ, ਉਹ ਫਿਰ ਆਪਣੇ ਆਪ 'ਚ ਹੱਸਦੇ ਵੀ ਆ ਤੇ ਗੁੱਸਾ ਵੀ ਕਰਦੇ ਆ।
ਹੂੰ। ਹੂੰ। ਵੇਖ ਲਾ ਦਲਜੀਤ, ਆਪਣਾ ਖੂਨ ਤੇ ਆਪਣਾ ਹੁੰਦਾ ਨਾ ਫਿਰ।
ਹਾਂ, ਨਹੀਂ ਇਹ ਤੇ ਹੈਗਾ।
ਚੱਲ ਕੋਈ ਨਹੀਂ, ਤੂੰ ਜਿੱਦਾਂ ਕਹੂੰਗੀ ਨਾ ਮੈਂ ਉਦਾਂ ਹੀ ਕਰਿਆ ਕਰੂੰ, ਪਰ ਤੂੰ ਮੇਰੇ ਕੋਲ ਆਇਆ ਕਰੀ ਛੇਤੀ ਛੇਤੀ।
ਹਾਂ, ਹੁਣ ਮੈਂ ਕਿਉਂ ਨਹੀਂ ਆਉਣਾ, ਮੈਂ ਤੁਹਾਡੇ ਕੋਲ ਹੀ ਆਉਣਾ, ਮੈਂ ਕਿੱਥੇ ਜਾਣਾ ਹੋਰ।
ਚੱਲ ਠੀਕ ਆ ਫਿਰ।
ਹਾਂ, ਤੁਸੀਂ ਇਦਾਂ ਕਰੋ, ਤੁਸੀਂ ਪੈ ਜਾਓ ਲੰਮੇ ਤੇ ਮੈਂ ਤੁਹਾਡੇ ਵਾਸਤੇ ਬਣਾ ਕੇ ਲਿਆਉਂਦੀ ਕੁਛ ਖਾਣ ਨੂੰ।
ਹਾਂ, ਚੱਲ ਠੀਕ ਆ। ਕਿੰਨੀ ਚੰਗੀ ਆ ਮੇਰੀ ਭੈਣ। ਵਾਕਈ ਮੈਂ ਤੇ ਕਮਲਪੁਣੇ ਵਿੱਚ ਸਾਰਾ ਹੀ ਟਾਈਮ ਕੱਢ ਛੱਡਿਆ, ਪਰ ਨਾ ਕਮਲਪੁਣੇ ਦੇ ਵਿੱਚ ਇਹ ਪਤਾ ਲੱਗ ਗਿਆ ਵੀ ਕਿਹੜਾ ਆਪਣਾ ਵਾ ਤੇ ਕਿਹੜਾ ਬੇਗਾਨਾ ਵਾ। ਵੇਖ ਲਾ, ਭਾਬੀ ਆ ਤੇ ਇਹ ਤੇ ਕਹਿ ਸਕਦੀ ਸੀ ਨਾ, ਇਹ ਵੀ ਗੱਲ ਜਿਹੜੀ ਦਲਜੀਤ ਨੇ ਕਹੀ ਉਹ ਵੀ ਤੇ ਕਹਿ ਸਕਦੀ ਸੀ ਨਾ। ਹੋ ਸਕਦਾ ਸੀ ਮੈਂ ਪਹਿਲਾਂ ਹੀ ਮੇਰੇ ਦਿਮਾਗ 'ਚ ਥੋੜ੍ਹੀਆਂ ਗੱਲਾਂ ਚੰਗੀਆਂ ਆ ਜਾਂਦੀਆਂ। ਚੱਲ ਕੋਈ ਨਹੀਂ ਮਨਾ, ਹੁਣ ਨਹੀਂ ਮੈਂ ਇੱਦਾਂ ਕਰਿਆ ਕਰਨਾ, ਇੱਦਾਂ ਫਿਰ ਮੈਂ ਬੁਰੀ ਲੱਗਦੀ ਆ ਨਾ। ਹੁਣ ਮੈਂ ਵਧੀਆ ਵਧੀਆ ਗੱਲਾਂ ਕਰਿਆ ਕਰਨੀਆਂ ਤੇ ਵਧੀਆ ਤਰੀਕੇ ਨਾਲ ਰਿਹਾ ਕਰਨਾ ਸਾਰਿਆਂ ਦੇ ਨਾਲ। ਚਲੋ।